ਲੈ ਹੁਣ ਮੈਂ ਇੱਕ ਤੁਹਾਨੂੰ ਸਾਕ ਦੀ ਗੱਲ ਸੁਣਾਉਣਾ। ਇੱਕ ਨਗਰ ਦੇ ਵਿੱਚ ਮਾਂ ਪੁੱਤ ਰਹਿੰਦੇ ਤੇ ਉਹ ਗਾਹਾਂ ਪਿਓ ਮੁੰਡੇ ਦਾ ਮਰਿਆ ਵਿਆ ਤੀ। ਉਹ ਮੁੰਡਾ ਬਾਈ ਖਾਸੀ ਉਮਰ ਦਾ ਹੋ ਗਿਆ, ਉਹਨੂੰ ਰਿਸ਼ਤਾ ਨਾ ਕੋਈ ਹੋਇਆ। ਉਹ ਮੁੰਡੇ ਦੀ ਮਾਂ ਕਿਹਾ ਕਰੇ ਰਿਸ਼ਤੇਦਾਰਾਂ ਨੂੰ ਨਗਰ 'ਚ, ਆਪਣੇ ਮੁੰਡੇ ਨੂੰ ਸਾਕ ਕਰਾਓ, ਬਹੁਤ ਨੂੰ ਕਿਹਾ ਕਰੇ। ਘਰੇ ਕਮਜ਼ੋਰੀ ਤੀ। ਤਾਂ ਇੱਕ ਦਿਨ ਕੀ ਹੋਇਆ, ਆਪਦੇ ਸਕੇ ਸਕੇਲਿਆਂ ਨੂੰ ਕਹਿਣ ਲੱਗ ਗਈ, ਸਕਿਆਂ ਦੇ ਮੁੰਡੇ ਨੂੰ ਇੱਕ ਦਿਨ ਕਹਿੰਦੀ, ਵੇ ਫਲਾਨਿਆ, ਮੇਰੇ ਮੁੰਡੇ ਨੂੰ ਤੂੰ ਸਾਕ ਕਰਾ, ਤੂੰ ਵਿਆਹਿਆ ਵਰਿਆ।
ਹਾਂ ਜੀ।
ਤੂੰ ਆਪਦੇ ਸਹੁਰਿਆਂ ਤੋਂ ਮੁੰਡੇ ਨੂੰ ਸਾਕ ਕਰਾ।
ਹਾਂ ਜੀ।
ਉਸ ਮੁੰਡੇ ਦੀ ਉਹ ਲੱਗਦੀ ਤੀ ਭਰਜਾਈ, ਉਹਨੇ ਉਹਨੂੰ ਟਿੱਚਰ ਕਰੀ।
ਹਾਂ।
ਉਹ ਕਹਿੰਦਾ, ਫਲਾਨੀਏ, ਤੂੰ ਕੁਛ ਖਵਾਵੇਂ ਨਾ, ਪਿਆਵੇਂ ਨਾ, ਕਿਸੇ ਨੂੰ ਮੰਨੇ ਨਾ ਕਰੇਂ, ਸਾਕ ਤੇਰੇ ਮੁੰਡੇ ਨੂੰ ਕਿੱਥੋਂ ਹੋ ਜੇ?
ਹਾਂ।
ਉਹ ਬੁੜ੍ਹੀ ਬੜੀ ਅਣਭੋਲ, ਉਹਨੇ ਸੋਚਿਆ ਵੀ ਕਿਤੇ ਮੈਂ ਭੁੱਲੀ ਨਾ ਬੈਠੀ ਹੋਵਾਂ, ਕਿਸੇ ਦੀ ਕੋਈ ਮਨ ਮਨੌਤੀ ਕਰਨੀ ਹੋਵੇ। ਕਹਿੰਦੀ, ਡੁੱਬੜਿਆ, ਮੈਨੂੰ ਦੱਸ ਦੇ, ਫਿਰ ਆਪਣੇ ਮੁੰਡੇ ਨੂੰ ਸਾਕ ਹੋ ਜੂ, ਮੈਂ ਤਾਂ ਔਕਣ ਕਰੂੰ, ਮੈਨੂੰ ਤਾਂ ਪਤਾ ਨਹੀਂ ਹੈ।
ਹਾਂ।
ਉਹਨੇ ਆਖਿਆ ਵੀ ਇਹ ਤੁਰੀ ਫਿਰੂ ਰਾਤਾਂ ਨੂੰ ਬੰਨਿਆਂ 'ਚ।
ਹਾਂ।
ਕਹਿੰਦਾ, ਫਲਾਨੀਏ, ਆਪਣੇ ਖੇਤ ਦੇ ਵਿੱਚ ਬੰਨੇ 'ਚ ਇੱਕ ਜਿਹੜਾ ਵੱਡਾ ਸਾਰਾ ਅੱਕ ਖੜ੍ਹਾ ਨਾ, ਅੱਧੀ ਰਾਤੋਂ ਉਸ ਅੱਕ ਦੀਆਂ ਜੜ੍ਹਾਂ 'ਚ ਪਾਣੀ ਪਾਉਣਾ ਪੈਂਦਾ ਸਵਾ ਮਹੀਨਾ, ਫੇਰ ਸਾਕ ਹੋਊ। ਉਹਨੇ ਆਖਿਆ, ਤੁਰੀ ਫਿਰੂ ਅੱਕਾਂ 'ਚ ਠੇਡੇ ਮਾਰਦੀ। ਉਹਨੇ ਟਿੱਚਰ ਕਰੀ।
ਹਾਂ।
ਉਹ ਬੁੜ੍ਹੀ ਨੇ ਐਸੀ ਨਿਹਚਾ ਰੱਖੀ ਤਾਂ ਉਹ ਤਾਂ ਦੂਸਰੇ ਦਿਨੋਂ 4 ਵਜੇ ਉੱਠ ਕੇ ਕਰਕੇ ਇਸ਼ਨਾਨ, ਕੱਚੀ ਲੱਸੀ ਦਾ ਗੜਬਾ ਭਾਈ ਭਰ ਕੇ ਲੈ ਕੇ ਜਾਇਆ ਕਰੇ, ਉਹ ਅੱਕ ਦੀਆਂ ਜੜ੍ਹਾਂ 'ਚ ਪਾਣੀ ਪਾਉਣਾ ਸ਼ੁਰੂ ਕਰਤਾ। ਪਾਣੀ ਪਾਉਂਦੀ ਰਹੀ ਅੱਕ ਦੀਆਂ ਜੜ੍ਹਾਂ 'ਚ, ਹੇ ਅੱਕ ਦੇਵਤਾ, ਮੈਂ ਤਾਂ ਭੁੱਲੀ ਬੈਠੀ ਤੀ, ਮੇਰੇ ਮੁੰਡੇ ਨੂੰ ਸਾਕ ਕਰਾ ਦੇ। ਉਹ ਰੋਜ਼ ਜਾਇਆ ਕਰੇ, ਪਾਣੀ ਪਾ ਕੇ ਮੱਥਾ ਟੇਕ ਕੇ ਮੁੜ ਆਇਆ ਕਰੇ, ਹੇ ਅੱਕ ਦੇਵਤਾ, ਮੇਰੇ ਮੁੰਡੇ ਨੂੰ ਸਾਕ ਕਰਾ ਦੇ।
ਹਾਂ।
ਹੁਣ ਭਲੋ ਦੇਖੋ ਵੀ ਹੁਣ ਅੱਕ ਤਾਂ ਹੁਣ ਕਿੱਥੋਂ ਸਾਕ ਕਰਾ ਸਕਦਾ ਹੈ? ਪਰ ਐਸੀ ਅਕਾਲ ਪੁਰਖ ਦੀ ਰਚਨਾ ਹੋਈ ਤਾਂ ਅਕਾਲ ਪੁਰਖ ਨੇ ਸੋਚਿਆ ਵੀ ਬੜੀ ਨਿਹਚਾ ਲਈ ਬੈਠੀ ਆ, ਹੁਣ ਇਹਦਾ ਤਾਂ ਹੱਲ ਕਰਨਾ ਪਊ। ਫਿਰ ਅਕਾਲ ਪੁਰਖ ਭਗਵਾਨ ਮਹਾਰਾਜ ਰੱਬ ਫਿਰ ਉਹੋ ਜਿਹਾ ਹੱਲ ਕਰਦਾ ਹੈ। ਤਾਂ ਹੁਣ ਉਹ ਜਦੋਂ ਬੁੜ੍ਹੀ ਪਾਣੀ ਪਾਉਂਦੀ ਰਹੀ ਤਾਂ ਉਸ ਬੰਨੇ ਦੇ ਵਿੱਚ ਜਿਹੜਾ ਅੱਕ ਖੜ੍ਹਾ ਸੀ, ਉਹਦੇ ਕੋਲ ਦੀ ਕਿਤੇ ਰਾਤ ਨੂੰ ਜਿਹੜੇ ਡਾਕੇ ਮਾਰਨ ਵਾਲੇ ਡਕੈਤ ਹੁੰਦੇ ਤੇ ਘੋੜੇ ਲਈ ਉਹ ਲੰਘੇ ਜਾਂਦੇ ਸੀ। ਤਾਂ ਮਾਲਕ ਨੇ ਐਸੀ ਰਚਨਾ ਰਚੀ ਤਾਂ ਉਹਨਾਂ ਦੇ ਮਨ ਦੇ ਵਿੱਚ ਕੀ ਆਇਆ, ਇੱਕ ਦੂਜੇ ਨੂੰ ਕਹਿਣ ਲੱਗਿਆ, ਉਹ ਜਿਹੜਾ ਆਪਣੇ ਕੋਲ ਆਹ ਟੂਮ ਤਦਾਗਾ ਲੁੱਟਿਆ ਵਿਆ ਹੈ, ਇਹ ਝੋਲਾ ਤੂੰ ਇੱਥੇ ਰੱਖ ਦੇ, ਕਹਿੰਦਾ ਕਿਸੇ ਝਾੜ 'ਚ, ਕਹਿੰਦਾ ਆਪਾਂ ਕੱਲ੍ਹ ਨੂੰ ਮੁੜਦੇ ਹੋਏ ਚੱਕ ਲਾਂਗੇ, ਇਹ ਕਿਉਂ ਨਾਲ ਚੱਕੀ ਫਿਰਦਾ ਹੈਂ? ਉੱਧਰੋਂ ਅੱਕ ਦੇ ਕੋਲੇ ਆ ਗਏ, ਆ ਕੇ ਦੂਸਰਾ ਕਹਿੰਦਾ, ਯਾਰ ਛੱਡ ਪਰੇ, ਇੱਥੇ ਰਾਤ ਨੂੰ ਹੁਣ ਕਿਹੜਾ ਮੋੜੀਆਂ 'ਚ ਹੱਥ ਪਾਊਗਾ? ਉਹ ਕਹਿੰਦਾ, ਮੋੜੀਆਂ 'ਚ ਨਾ ਰੱਖ, ਆਹ ਦੇਖ ਅੱਕ ਖੜ੍ਹਾ, ਇਹ ਅੱਕ ਦੀਆਂ ਜੜ੍ਹਾਂ 'ਚ ਰੱਖ ਦੇ, ਇੱਥੇ ਤਾਂ ਕੋਈ ਦੇਖਦਾ ਨਹੀਂ, ਆਪਾਂ ਕੱਲ੍ਹ ਨੂੰ ਮੁੜਦੇ ਹੋਏ ਚੱਕ ਲਾਂਗੇ। ਉਹ ਜਿੱਥੇ ਬੁੜ੍ਹੀ ਪਾਣੀ ਪਾਉਂਦੀ ਤੀ, ਉਹ ਝੋਲਾ ਟੂਮਾਂ ਦਾ ਭਰਿਆ ਵਿਆ, ਉਹ ਅੱਕ ਦੀਆਂ ਜੜ੍ਹਾਂ 'ਚ ਉੱਥੇ ਰਖਾ ਤਾ ਅਕਾਲ ਪੁਰਖ ਨੇ। ਉਹ ਤਾਂ ਚਲੇ ਗਏ।
ਤਾਂ ਭਾਈ ਬੁੜ੍ਹੀ ਤਾਂ ਰੋਜ਼ ਆਉਂਦੀ ਸੀ, ਉਹ ਗੜਬਾ ਲੱਸੀ ਦਾ ਲੈ ਕੇ ਜਦੋਂ ਆਈ, ਕੱਚੀ ਲੱਸੀ ਦਾ ਗੜਬਾ ਲੈ ਕੇ ਜਦੋਂ ਆਈ ਤਾਂ ਬੁੜ੍ਹੀ ਨੇ ਦੇਖਿਆ, ਕਹਿੰਦੀ, ਓਹੋ, ਸਾਕ ਤਾਂ ਲੋਕਾਂ ਨੇ ਕੀ ਕਰਾਉਣਾ ਸੀ, ਕਹਿੰਦੀ, ਚੰਗਾ ਕਰਮ ਕਰਦੇ ਨੂੰ ਵੀ ਨਹੀਂ ਜਰਦੇ, ਲੈ ਮੇਰਾ ਟੋਆ ਈ, ਕਹਿੰਦੀ, ਭਰਿਆ ਪਿਆ, ਉੱਤੇ ਘਾਹ ਫੂਸ ਧਰਤਾ ਉਹਦੇ। ਤਾਂ ਬੁੜ੍ਹੀ ਨੇ ਉਹ ਘਾਹ ਫੂਸ ਪਰੇ ਚੱਕਿਆ, ਜਦੋਂ ਚੱਕ ਕੇ ਦੇਖਿਆ ਤਾਂ ਥੱਲੇ ਉਹਦੇ ਭਾਈ ਉਹ ਟੂਮਾਂ ਦਾ ਝੋਲਾ ਭਰਿਆ ਪਿਆ। ਬੁੜ੍ਹੀ ਨੇ ਭਾਈ ਜਦੋਂ ਮੂੰਹ ਖੋਲ੍ਹ ਕੇ ਦੇਖਿਆ, ਕਹਿੰਦੀ, ਆਹਾ ਹਾ ਹਾ, ਕਹਿੰਦੀ, ਹੇ ਅੱਕ ਦੇਵਤਾ, ਹੁਣ ਮੈਨੂੰ ਯਕੀਨ ਹੋ ਗਿਆ, ਹੁਣ ਤੂੰ ਸਾਕ ਵੀ ਕਰਾ ਦੇਂਗਾ ਜਦੋਂ ਮੈਨੂੰ ਇੰਨਾ ਸਮਾਨ ਦੇਤਾ। ਬੁੜ੍ਹੀ ਭਾਈ ਮੱਥਾ ਟੇਕ ਕੇ ਤਾਂ ਉਹ ਚੱਕ ਕੇ ਝੋਲਾ ਬੁੜ੍ਹੀ ਘਰੇ ਚਲੀ ਗਈ। ਮੁੰਡੇ ਨੂੰ ਕਹਿੰਦੀ, ਵੇ ਪੁੱਤ, ਕਹਿੰਦੀ, ਹੁਣ ਮੈਨੂੰ ਯਕੀਨ ਹੋ ਗਿਆ, ਸਾਕ ਵੀ ਕਰਾ ਦੂ, ਕਹਿੰਦੀ, ਆਹ ਬੜਾ ਕੁਛ ਦਿੱਤਾ ਮੈਨੂੰ ਅੱਕ ਨੇ। ਕਹਿੰਦਾ, ਬੇਬੇ ਕੀ ਹੈ? ਕਹਿੰਦੀ, ਦੇਖ, ਕਹਿੰਦੀ, ਟੂਮਾਂ ਦਾ ਭਰਿਆ ਪਿਆ ਹੈ। ਮੁੰਡਾ ਕਹਿੰਦਾ, ਹਾਂ ਬੇਬੇ ਠੀਕ ਹੈ। ਇਹ ਕਹਿੰਦਾ, ਮੈਂ ਸਰਾਫਾਂ ਦੇ ਜਾਨਾ, ਸ਼ਹਿਰ ਵੇਚ ਕੇ ਆਉਣਾ। ਬੁੜ੍ਹੀ ਕਹਿੰਦੀ, ਪੁੱਤ ਵੇਚ ਆ ਜਾ, ਆਹ ਲੈ ਜਾ, ਕਹਿੰਦੀ, ਵੇਚ ਆ। ਉਹ ਭਾਈ ਲੈ ਕੇ ਟੂਮਾਂ ਵਾਲਾ ਝੋਲਾ ਮੁੰਡਾ ਸ਼ਹਿਰ ਚਲਿਆ ਗਿਆ, ਜਾ ਕੇ ਸਰਾਫਾਂ ਦੇ ਵੇਚ ਆਇਆ। ਹੁਣ ਜਦੋਂ ਸਰਾਫਾਂ ਦੇ ਭਾਈ ਵੇਚ ਆਇਆ, ਹੁਣ 2.5 ਕਿੱਲੋ ਦਾ ਗੇੜ ਸਿਉਣਾ, ਤਾਂ ਮੁੰਡਾ ਮਾਲੋ ਮਾਲ ਹੋ ਗਿਆ। ਘਰੇ ਆ ਕੇ ਕਹਿੰਦਾ, ਮਾਂ, ਆ ਚੱਕ ਦੇ ਹੁਣ ਪੂਲਿਆਂ ਜਿਹਿਆਂ ਦੀ ਸੱਤ, ਆਪਾਂ ਘਰ ਪਾਵਾਂਗੇ। ਘਰ ਪਾਉਣ ਦੀਆਂ ਸਲਾਹਾਂ ਕਰਨ ਲੱਗ ਗਏ, ਇੱਟਾਂ ਢੋਣ ਲੱਗ ਗਏ, ਤਿਆਰੀਆਂ ਹੋਣ ਲੱਗ ਗਈਆਂ। ਉਦੂੰ ਮਗਰੋਂ ਮਹੀਆਂ ਲੈ ਲਈਆਂ ਦੋ, ਉਹਨਾਂ ਤੇ ਇੱਕ ਭਈਆ ਰੱਖ ਲਿਆ ਮੈਸਾਂ ਤੇ, ਜ਼ਮੀਨ ਦੀ ਤਲਾਸ਼ 'ਚ ਫਿਰਨ ਲੱਗ ਗਿਆ। ਬੜਾ ਕੁਛ ਬਣ ਗਿਆ। ਤਾਂ ਉਦੂੰ ਮਗਰੋਂ ਉਹੀ ਰਿਸ਼ਤੇਦਾਰ, ਉਹੀ ਪਿੰਡ ਦੇ, ਮੈਂ ਕਰਾਊਂ ਸਾਕ, ਮੈਂ ਕਰਾਊਂ ਸਾਕ। ਕਿਉਂ? ਪਹਿਲਾਂ ਕਮਜ਼ੋਰੀ ਸੀ, ਆਬਾਦਾਨੀ ਹੋ ਗਈ ਘਰੇ। ਤਾਂ ਬੁੜ੍ਹੀ ਦਾ ਭਾਈ ਕਿਤੇ ਮਿਲਣ ਆਇਆ, ਤਾਂ ਉਹਨੇ ਦੇਖਿਆ ਵੀ ਵਾਹ, ਜੈ ਜੈਕਾਰ ਹੋਈ ਵੀ ਆ ਭਾਣਜੇ ਦੇ ਘਰੇ ਤਾਂ। ਕਹਿੰਦਾ, ਭਾਈ ਮੈਂ ਕਰਾਊਂਗਾ ਸਾਕ। ਕਹਿੰਦੀ, ਭਾਈ ਕਰਾਓ, ਮੈਂ ਤਾਂ ਕਹਿਨੀ ਆ। ਤਾਂ ਭਾਈ ਉਹ ਮਾਮੇ ਨੇ ਰਿਸ਼ਤਾ ਕਰਾਤਾ। ਜਦੋਂ ਰਿਸ਼ਤਾ ਕਰਾਤਾ, ਕੁਛ ਟਾਈਮ ਲੰਘਿਆ ਤਾਂ ਭਾਈ ਵਿਆਹ ਰੱਖਤਾ। ਉਹ ਜਦੋਂ ਵਿਆਹ ਰੱਖਤਾ, ਹੁਣ ਭਾਈ ਸਕੇ ਸਕੇਲਿਆਂ ਨੂੰ ਬੁੜ੍ਹੀ ਨੇ ਕੜਾਹੀ ਤੇ ਤਾਂ ਕਹਿਣਾ ਹੀ ਸੀ ਵਿਆਹ ਦੇ ਵਿੱਚ ਆਉਣ ਨੂੰ। ਤਾਂ ਉਹ ਕਿਹਾ ਹੀ ਸਾਰਿਆਂ ਦੇ ਘਰੀਂ। ਤਾਂ ਭਾਈ ਕੜਾਹੀ ਦੇ ਆਲੇ ਦਿਨ ਉਹ ਭਰਾਵੋ ਸਾਰੇ ਸਕੇ ਸਕੇਲੇ ਸਭ ਜਿਹੜੇ ਭੈਣ ਭਾਈ ਹੈਗੇ ਤੇ ਮਿਲਣ ਜੁਲਣ ਵਾਲੇ ਕੜਾਹੀ ਤੇ ਆ ਗਏ। ਵਿਆਹ ਦਾ ਆਰੰਭ ਰਚਿਆ ਹੋਇਆ ਸੀ। ਉਹ ਜਿਹੜੇ ਮੁੰਡੇ ਨੇ ਟਿੱਚਰ ਕਰੀ ਸੀ ਨਾ, ਉਹ ਕਹਿੰਦਾ, ਭਾਬੀ ਜੀ, ਇਹ ਸਾਕ ਆਪਣੇ ਮੁੰਡੇ ਨੂੰ ਕਿਹਨੇ ਕਰਾਇਆ ਹੈ? ਕਹਿੰਦੀ, ਡੁੱਬੜਿਆ, ਜੇ ਕਿਤੇ ਤੂੰ ਮੈਨੂੰ ਇਹੀ ਗੱਲ ਪਹਿਲਾਂ ਦੱਸ ਦਿੰਦਾ, ਆਪਣਾ ਮੁੰਡਾ ਅੱਜ ਨੂੰ ਬੱਚਿਆਂ ਵਾਲਾ ਹੁੰਦਾ। ਕਹਿੰਦੀ, ਮੈਂ ਤਾਂ ਭੁੱਲੀ ਬੈਠੀ ਤੀ, ਤੁਸੀਂ ਮੈਨੂੰ ਪਹਿਲਾਂ ਨਹੀਂ ਦੱਸਿਆ ਵੀ ਆਪਣੇ ਪਾਣੀ ਦੀ ਅੱਕ 'ਚ ਪਾਏ ਤੋਂ ਸਾਕ ਹੁੰਦਾ ਹੈ।
ਕਹਿੰਦਾ, ਫੇਰ? ਕਹਿੰਦੀ, ਫੇਰ ਕੀ? ਕਹਿੰਦੀ, ਸਾਕ ਤਾਂ ਅੱਕ ਨੇ ਕਰਾਇਆ, ਪਰ ਥੋੜ੍ਹਾ ਜਿਹਾ ਵਿੰਗ ਪਾ ਤਾ। ਕਹਿੰਦਾ, ਵਿੰਗ ਕਿਵੇਂ? ਕਹਿੰਦੀ, ਮਾਲੋ ਮਾਲ ਮੈਂ ਕਰਤੀ ਅੱਕ ਨੇ, ਸਾਕ ਮੇਰੇ ਭਾਈ ਨੇ ਕਰਾਤਾ। ਕਹਿੰਦਾ, ਉਹ ਮਾਲੋ ਮਾਲ ਅੱਕ ਨੇ ਕਿਵੇਂ ਕਰੀ? ਕਹਿੰਦੀ, ਡੁੱਬੜਿਆ, ਮੈਂ ਤਾਂ, ਕਹਿੰਦੀ, ਮੈਨੂੰ ਤਾਂ ਦਿਨ ਹੀ ਹਜੇ 7 ਹੋਏ ਤੇ ਪਾਣੀ ਪਾਉਂਦੀ ਨੂੰ। ਕਹਿੰਦੀ, ਮੈਨੂੰ ਤਾਂ, ਕਹਿੰਦੀ, ਉਹਨੇ ਝੋਲਾ ਭਰਿਆ ਵਾ ਟੂਮਾਂ ਦਾ ਦੇਤਾ। ਅਖੇ, ਅੱਛਾ, ਫੇਰ? ਕਹਿੰਦਾ ਜੀ, ਫੇਰ ਕੀ? ਕਹਿੰਦੀ, ਵੇਚ ਕੇ, ਕਹਿੰਦੀ, ਭਾਈ ਅਸੀਂ ਆਹ ਸਾਰਾ ਜੁਗਾੜਮੈਂਟ ਬਣਾ ਲਿਆ। ਕਹਿੰਦੀ, ਮੇਰੇ ਭਾਈ ਨੇ ਸਾਕ ਕਰਾਤਾ। ਕਹਿੰਦੀ, ਪਰ ਤੁਸੀਂ, ਕਹਿੰਦੀ, ਗਲਤੀ ਕਰੀ, ਮੈਨੂੰ ਦੱਸਿਆ ਨਹੀਂ ਪਹਿਲਾਂ। ਹੁਣ ਮੈਨੂੰ ਪਤਾ ਲੱਗ ਗਿਆ ਵੀ ਸਾਡੇ ਸਾਕ ਅੱਕ 'ਚ ਪਾਣੀ ਪਾਏ ਤੋਂ ਹੁੰਦਾ ਹੈ। ਉਹਨੇ ਸੋਚਿਆ ਵੀ ਮੈਂ ਤਾਂ ਟਿੱਚਰ ਕਰੀ ਤੀ, ਇਹ ਤਾਂ ਬੁੜ੍ਹੀ ਦੇ ਬੜਾ ਉੱਲੂ ਲੋਟ ਆ ਗਿਆ। ਕਹਿੰਦਾ, ਕੋਈ ਨਹੀਂ, ਅਸੀਂ ਵੀ ਚਾਰ ਭਾਈ ਆਂ, ਆਹ ਵਿਆਹ ਲੰਘ ਲੈਣ ਦੇ, ਅਸੀਂ ਵੀ ਸੇਗਾ ਚਾੜ੍ਹ ਦਿਆਂਗੇ। ਇਹ ਬੁੜ੍ਹੀ ਤਾਂ ਗੜਵੀ ਪਾਉਂਦੀ ਤੀ, ਅਸੀਂ ਤਾਂ ਡੋਲੂ ਭਰ ਕੇ ਪਾਣੀ ਦਾ ਪਾਇਆ ਕਰਾਂਗੇ। ਚਲੋ ਜੀ, ਵਿਆਹ ਹੌਲੀ ਹੌਲੀ ਪੂਰਾ ਜਦੋਂ ਭਾਈ ਹੋ ਗਿਆ, ਭਾਈ ਲੜਕੀ ਆਉਣ ਜਾਣ ਲੱਗ ਗਈ, ਉਹਨਾਂ ਦਾ ਵਿਆਹ ਸੰਪੂਰਨ ਹੋ ਗਿਆ। ਤਾਂ ਉਹਨਾਂ ਨੇ ਸੋਚਿਆ ਚਾਰੇ ਭਾਈਆਂ ਨੇ, ਕਹਿੰਦਾ, ਓਏ ਗੱਲ ਸੁਣੋ, ਆਹ ਇਹਨੇ, ਕਹਿੰਦਾ, ਬੁੜ੍ਹੀ ਨੇ ਆਪਣੀ ਨੇ, ਫਲਾਨੀ ਨੇ, ਕਹਿੰਦਾ, ਇੰਨਾ ਸਮਾਨ ਲੈ ਲਿਆ ਅੱਕ ਤੋਂ, ਕਹਿੰਦਾ, ਆਪਾਂ ਨਹੀਂ ਲੈ ਸਕਦੇ? ਇਹ ਪਾਣੀ ਪਾਉਣ ਨਾਲ ਹੀ ਤਾਂ ਬਹੁਤ ਕੁਝ ਦਿੰਦਾ ਹੈ। ਕਹਿੰਦੇ ਵੀ ਠੀਕ ਹੈ। ਉਹ ਚਾਰ ਭਰਾ ਤੇ ਕਹਿੰਦੇ ਵੀ ਆਪਾਂ ਚਾਰੇ ਵਾਰੀ ਸੁੱਧੇ ਪਾਣੀ ਪਾਇਆ ਕਰਾਂਗੇ। ਕਹਿੰਦੇ ਵੀ ਠੀਕ ਹੈ। ਕਹਿੰਦਾ, ਲੈ ਫਿਰ ਕੱਲ੍ਹ ਤੋਂ ਸ਼ੁਰੂ ਕਰਦੇ ਆਂ। ਉਹ ਜਿਹੜੇ ਨੇ ਗੱਲ ਕਹੀ ਸੀ, ਉਹ ਕਹਿੰਦਾ, ਲੈ ਕੱਲ੍ਹ ਨੂੰ ਤਾਂ ਜਾਊਂਗਾ ਮੈਂ, ਵਾਰੀ ਸੁੱਧੇ ਆਪਾਂ ਪਾਇਆ ਕਰਾਂਗੇ, ਚਾਰਾਂ ਨੇ ਪਾਣੀ ਪਾਉਣਾ ਹੈ। ਕਹਿੰਦੇ ਵੀ ਠੀਕ ਹੈ। ਉਹ ਪਾਣੀ ਪਾਉਣ ਗਿਆ। ਜਦੋਂ ਪਾਣੀ ਪਾਉਣ ਗਿਆ, ਉਹਨੇ ਸੋਚਿਆ ਵੀ ਅੱਜ ਆਪਾਂ ਕੀ ਮੰਗ ਮੰਗੀਏ। ਜਾ ਕੇ ਭਾਈ ਉਹਨੇ ਉਹ ਪਾਣੀ ਦਾ ਡੋਲੂ ਉੱਥੇ ਡੋਲ੍ਹਤਾ ਉੱਤੇ ਟੋਏ ਦੇ। ਕਹਿੰਦਾ, ਆਹਾ ਹਾ, ਕਹਿੰਦਾ, ਅੱਕ ਦੇਵਤਾ, ਕਹਿੰਦਾ, ਉਹਨੂੰ ਤਾਂ ਐਂ 10 ਦਿਨਾਂ ਦੇ ਅੰਦਰ ਅੰਦਰ ਸੋਨਾ ਦੇਤਾ, ਅਸੀਂ ਤਾਂ ਕੰਮ ਵਾਲੇ ਬੰਦੇ ਆਂ, ਸਾਨੂੰ ਤਾਂ 5 ਕੁ ਦਿਨ 'ਚ ਹੀ ਦੇ ਦੀਂ, ਸਾਥੋਂ ਇੰਨਾ ਸਾਡੇ ਤੋਂ ਫਿਰਿਆ ਨਹੀਂ ਜਾਂਦਾ। ਮੱਥਾ ਟੇਕ ਕੇ ਉਹ ਵੀ ਆ ਗਿਆ। ਦੂਸਰੇ ਦਿਨ ਦੂਜੇ ਦੀ ਵਾਰੀ ਆਈ, ਉਹਨੂੰ ਕਹਿੰਦਾ, ਉੱਠ ਓਏ, 4 ਵੱਜ ਗਏ, ਅੱਕ ਦੀਆਂ ਜੜ੍ਹਾਂ 'ਚ ਪਾਣੀ ਪਾਉਣਾ ਹੈ। ਉਹ ਕਹਿੰਦਾ, ਪਾ ਦਿਆਂਗੇ, ਐਡੀ ਛੇਤੀ ਕੀ ਸੋਕਾ ਲੱਗਦਾ ਅੱਕ ਨੂੰ, ਜਦੋਂ ਮੈਂ ਖੇਤ ਜਾਊਂ ਉਦੋਂ ਪਾ ਦੂੰ। ਕਹਿੰਦਾ, ਚੰਗਾ। ਉਹ ਭਾਈ ਕਿਤੇ 8 ਵਜੇ ਗਿਆ ਖੇਤ ਨੂੰ, ਜਾਂਦਾ ਹੋਇਆ ਪਾਣੀ ਦਾ ਭਾਈ ਡੋਲੂ ਉੱਥੋਂ ਛਾਪੜੀ ਚੋਂ ਭਰ ਕੇ ਉਹਨੇ ਪਾਤਾ। ਉਹ ਬੁੜ੍ਹੀ ਤਾਂ ਲੱਸੀ ਲੈ ਕੇ ਜਾਂਦੀ ਤੀ ਬੜੀ ਨਿਹਚਾ ਨਾਲ। ਤੇ ਉਹਨੇ ਭਾਈ ਉੱਥੋਂ ਭਰਿਆ ਡੋਲੂ, ਉਹ ਪਾਣੀ ਦਾ ਉਹ ਟੋਏ 'ਚ ਪਾ ਕੇ ਕਹਿੰਦਾ, ਹੇ ਅੱਕ ਦੇਵਤਾ, ਟੂਮਾਂ ਤਾਂ ਅਸੀਂ ਕੀ ਕਰਨੀਆਂ ਨੇ, ਪਰ ਮੇਰੀ ਇੱਕ ਮੱਟੀ ਪਾਈ ਵੀ ਆ ਸ਼ਰਾਬ ਦੀ, 15 ਬੋਤਲਾਂ ਬਣ ਜਾਣ। ਮੱਥਾ ਟੇਕ ਕੇ ਉਹ ਵੀ ਆ ਗਿਆ। ਉਦੂੰ ਬਾਅਦ ਤੀਜੇ ਦੀ ਵਾਰੀ ਆਈ, ਅੱਜ ਜਾ ਓਏ ਤੂੰ, ਪਾਣੀ ਪਾਉਣ ਤੇਰੀ ਵਾਰੀ ਐ। ਕਹਿੰਦਾ, ਮੈਂ ਜਾਨਾ। ਦਿਨ ਚੜ੍ਹਿਓ ਉਹ ਵੀ ਚੱਲ ਪਿਆ। ਉਹ ਗਿਆ, ਕਹਿੰਦਾ, ਹੇ ਅੱਕ ਦੇਵਤਾ, ਕਹਿੰਦਾ, ਮੈਨੂੰ ਬੜੇ ਭੈੜੇ ਜਿਹੇ ਸੁਪਨੇ ਆਉਂਦੇ ਰਹਿੰਦੇ ਨੇ। ਕਹਿੰਦਾ, ਮੇਰੇ ਉੱਤੇ ਤਾਂ ਕਿਸੇ ਦੇਵਤੇ ਦੀ ਡਿਊਟੀ ਲਾ ਦੇ, ਰਾਤ ਨੂੰ ਦੇਵਤੇ ਦਾ ਪਹਿਰਾ ਲਾ ਦੇ। ਉਹ ਮੱਥਾ ਟੇਕ ਕੇ ਭਾਈ ਇਹ ਗੱਲ ਕਹਿ ਕੇ ਉਹ ਵੀ ਮੁੜ ਗਿਆ। ਫਿਰ ਚੌਥੇ ਦੀ ਵਾਰੀ ਆ ਗਈ। ਉਹ ਜਦੋਂ ਚੌਥੇ ਦੀ ਵਾਰੀ ਆ ਗਈ, ਉਹ ਸਾਰਿਆਂ ਨਾਲੋਂ ਛੋਟਾ ਤੀ, ਉਹਦੀ ਸ਼ਾਦੀ ਹੋਈ ਵੀ ਨਹੀਂ ਤੀ, ਉਹਨਾਂ ਤਿੰਨਾਂ ਦੀ ਸ਼ਾਦੀ ਹੋਈ ਵੀ ਤੀ। ਪਾਣੀ ਭਾਈ ਉਹ ਵੀ ਲੈ ਕੇ ਚੱਲ ਪਿਆ। ਜਾ ਕੇ ਉਹਨੇ ਸੋਚਿਆ ਵੀ ਕੀ ਮੰਗ ਮੰਗੀਏ। ਉਹਦੇ ਮਨ 'ਚ ਆ ਗਈ ਗੱਲ। ਉਹਨੇ ਭਾਈ ਉਹ ਡੋਲੂ ਪਾਣੀ ਦਾ ਪਾਤਾ। ਕਹਿੰਦਾ, ਹੇ ਅੱਕ ਦੇਵਤਾ, ਕਹਿੰਦਾ, ਟੂਮਾਂ ਤਾਂ ਮੇਰੀਆਂ ਭਰਜਾਈਆਂ ਕੋਲੇ ਬਹੁਤ ਨੇ, ਅਸੀਂ ਕੀ ਕਰਨੀਆਂ ਨੇ, ਪਰ ਕਹਿੰਦਾ, ਮੇਰੀ ਮੰਗ ਇਹ ਹੈ ਵੀ ਮੇਰੇ ਤਿੰਨੇ ਭਾਈ ਮਰ ਜਾਣ, ਜਾਇਦਾਦ ਤੇ ਤਿੰਨੇ ਤੀਵੀਆਂ ਮੈਨੂੰ ਮਿਲ ਜਾਣ। ਵਾਹ, ਵਾਹ, ਵਾਹ! ਮਾਲਕ ਦੇਖਦਾ ਵੀ ਦੇਖੋ ਕੈਸੀਆਂ ਕੈਸੀਆਂ ਮੰਗਾਂ ਮੰਗਦੇ ਨੇ। ਉਹ ਮੁੜ ਗਿਆ। ਤਾਂ ਹੁਣ ਉਦੂੰ ਬਾਅਦ ਜਦੋਂ ਦੂਜੇ ਦੀ ਵਾਰੀ ਆਉਣੀ ਸੀ, ਉਸੇ ਰਾਤ ਨੂੰ ਫਿਰ ਉਹਨਾਂ ਨੂੰ ਆਕਾਸ਼ ਬਾਣੀ ਹੋਈ। ਉਹ ਕਹਿੰਦਾ, ਭਾਈ, ਇਹ ਖੱਟ ਖੱਟਣ ਵਾਲੇ ਉਹ ਨੇ ਜਿਹਨਾਂ ਨੂੰ ਨਿਹਚਾ ਹੈ, ਉਹ ਨਿਹਚਾ ਵਾਲੇ ਖੱਟ ਖੱਟ ਗਏ। ਉਹ ਕਿਉਂ ਟੇਡੇ ਮਾਰਦੇ ਫਿਰਦੇ ਹੋ? ਉਹ ਅੱਕ ਕਿਹਦੀਆਂ ਕਿਹਦੀਆਂ ਮੰਗਾਂ ਪੂਰੀਆਂ ਕਰਦੇ। ਇਹ ਕੋਈ ਨਿਹਚਾ ਨਹੀਂ ਹੈ। ਨਿਹਚਾ ਕਰਨ ਦੇ ਨਾਲ ਸਾਰਾ ਕੁਛ ਮਿਲਦਾ ਭਰਾਵੋ, ਜੇ ਆਪਾਂ ਨਿਹਚਾ ਨਾਲ ਕੋਈ ਵੀ ਕੰਮ ਕਰੋ। ਪਰ ਨਿਹਚਾ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਨਿਹਚਾ ਤਾਂ ਐਡੀ ਵੱਡੀ ਚੀਜ਼ ਹੈ। ਧੰਨੇ ਭਗਤ ਨੇ ਨਾ ਇਹ ਪੱਥਰ ਦੇ ਵਿੱਚੋਂ ਅਕਾਲ ਪੁਰਖ ਰੱਬ ਪੈਦਾ ਕਰ ਲਿਆ ਸੀਗਾ। ਉਹ ਐਵੇਂ ਜਿਵੇਂ ਧੰਨਾ ਭਗਤ ਕਿਤੇ ਹਲ ਜੋੜਨ ਵਾਲਾ ਤੀ, ਖੇਤੀ ਪੱਤੀ ਦੇ ਕਰਨ ਵਾਲਾ ਤੀ, ਜਾਂਦਾ ਹੁੰਦਾ, ਕਿਤੇ ਪੰਡਤ ਟੱਲੀ ਵਜਾਉਂਦਾ ਹੁੰਦਾ ਮੰਦਰ ਦੇ ਵਿੱਚ, "ਲਾਓ ਭੋਗ ਠਾਕਰ ਜੀ, ਲਾਓ ਭੋਗ ਠਾਕਰ ਜੀ" ਕਰਦਾ ਸੀ। ਉਹਨੇ ਸੋਚਿਆ ਵੀ ਜੇ ਆਪਾਂ ਵੀ ਪੰਡਤ ਜੀਆਂ ਤੋਂ ਲੈ ਲਈਏ ਨਾ ਇੱਕ, ਤਾਂ ਆਪਾਂ ਵੀ ਬੜੀ ਸੇਵਾ ਕਰਿਆ ਕਰਾਂਗੇ। ਤਾਂ ਇੱਕ ਦਿਨ ਪੰਡਤ ਕੋਲੇ ਚਲਿਆ ਗਿਆ ਧੰਨਾ, ਕਹਿੰਦਾ, "ਪੰਡਤ ਜੀ, ਇੱਕ ਠਾਕਰ ਮੈਨੂੰ ਦੇ ਦਿਓ, ਮੈਨੂੰ ਵੀ ਨਿਹਚਾ ਹੈ।" ਉਹ ਕਹਿੰਦਾ, "ਭਾਈ, ਤੈਥੋਂ ਇਹਦੀ ਸਾਂਭ ਨਹੀਂ ਹੋਣੀ।" ਕਹਿੰਦਾ, "ਨਾ ਜੀ, ਨਾ, ਨਾ, ਮੈਂ ਸਾਂਭ ਬਹੁਤ ਕਰੂੰਗਾ ਜੀ, ਬੜੀ ਸੇਵਾ ਕਰੂੰਗਾ।" ਕਹਿੰਦਾ ਵੀ ਫਿਰ ਗੱਲ ਇਹ ਹੈ, ਮੈਨੂੰ ਫਿਰ ਇੱਕ ਗਊ ਦੇ ਦੇ ਦੁੱਧ ਪੀਣ ਨੂੰ, ਤੇਰੇ ਗਾਈਆਂ ਹੈਗੀਆਂ ਤੇ ਤੈਨੂੰ ਮੈਂ ਠਾਕਰ ਦੇ ਦਿੰਨਾ। ਕਹਿੰਦਾ, "ਜੀ ਠੀਕ ਹੈ।" ਉਹ ਪੰਡਤ ਨੇ ਗਊ ਲੈ ਲਈ ਤੇ ਉਹਨੂੰ ਇੱਕ ਚੱਕ ਕੇ ਵੱਟਾ ਫੜਾਤਾ। ਕਹਿੰਦਾ, "ਲੈ ਵੀ ਇਹ ਠਾਕਰ ਹੈ।" ਧੰਨਾ ਭਗਤ ਜਾ ਕੇ ਭਾਈ ਉਹਦੀ ਜਾ ਕੇ ਬੜੀ ਸੇਵਾ ਕਰੀ। ਉਹ ਤਾਂ ਜਲ ਨਾਲ ਨਵ੍ਹਾਉਂਦਾ ਸੀ, ਉਹਨੇ ਗੰਗਾ ਜਲ ਪਾ ਕੇ ਉਹਦਾ ਇਸ਼ਨਾਨ ਕਰਾ ਕੇ ਬੜੀ ਨਿਹਚਾ ਦੇ ਨਾਲ, ਪ੍ਰੇਮ ਦੇ ਨਾਲ ਉਹਨੂੰ ਆਸਣ ਤੇ ਬਿਠਾ ਕੇ ਕਹਿਣ ਲੱਗਿਆ, "ਲਾਓ ਫਿਰ ਹੁਣ ਠਾਕਰ ਜੀ ਭੋਗ ਲਾਓ।" ਹੁਣ ਭਾਈ ਉਹ ਭੋਗ ਵਿਚਾਰਾ ਕਿੱਥੋਂ ਲਾਵੇ? ਉਹ ਬੇਨਤੀਆਂ ਕਰੇ, "ਲਾਓ ਭੋਗ, ਲਾਓ ਭੋਗ", ਬਥੇਰੀਆਂ ਬੇਨਤੀਆਂ ਕਰੇ। ਹੁਣ ਉਹ ਵੱਟਾ ਭੋਗ ਵਿਚਾਰਾ ਕਿੱਥੋਂ ਲਾਵੇ? ਉਹ ਕਹਿੰਦਾ, "ਫਿਰ ਜੇ ਤੂੰ ਖਾਂਦਾ ਨਹੀਂ ਨਾ, ਤਾਂ ਖਾਂਦਾ ਮੈਂ ਵੀ ਨਹੀਂ।" ਉਹ ਭੁੱਖਾ ਹੀ ਉਹ ਪੈ ਗਿਆ ਧੰਨਾ ਭਗਤ।
ਜਦੋਂ ਖਾਵੋਗੇ ਮੈਂ ਤਾਂ ਉਦੋਂ ਹੀ ਖਾਊਂ। ਉਹ ਦੂਸਰਾ ਦਿਨ ਚੜ੍ਹਿਆ, ਉਹਨੂੰ ਬੜੀ ਨਿਹਚਾ ਦੇ ਨਾਲ, ਬੜੀ ਨਿਹਚਾ ਦੇ ਨਾਲ ਇਸ਼ਨਾਨ ਕਰਾ ਕੇ ਥਾਲੀਆਂ ਦੋ ਲੈ ਲਈਆਂ, ਉਹਨਾਂ ਦੇ ਵਿੱਚ ਦੋ ਦੋ ਪ੍ਰਸਾਦੇ ਧਰ ਲਏ। ਧੰਨਾ ਭਗਤ ਬਹਿ ਗਿਆ। ਲਾਓ ਜੀ ਭੋਗ, ਖਾਓ, ਮੈਂ ਤਾਂ ਫੇਰ ਛਕੂੰ। ਉਹ ਭਾਈ ਜਦੋਂ ਐਡੀ ਵੱਡੀ ਨਿਹਚਾ ਕਰਕੇ ਬਹਿ ਗਿਆ, ਭਗਵਾਨ ਨੇ ਕਿਹਾ ਵੀ ਇਹ ਤਾਂ ਬੜੀ ਨਿਹਚਾ ਲਈ ਬੈਠਾ, ਹੁਣ ਤਾਂ ਇਹਦਾ ਕਰਨਾ ਪਊ ਕੁਛ। ਫਿਰ ਉਹ ਭਗਵਾਨ ਨੇ ਹੱਥ ਕੱਢਿਆ, ਥੋੜ੍ਹਾ ਜਿਹਾ ਹੱਥ ਕੱਢਿਆ ਭੋਜਨ ਵਾਸਤੇ। ਧੰਨਾ ਭਗਤ ਕਹਿੰਦਾ, ਨਾ ਮਹਾਰਾਜ ਜੀ, ਇਹ ਗੱਲ ਨਹੀਂ, ਸਾਰਾ ਆ ਕੇ ਬੈਠੋ ਪੀੜ੍ਹੀ ਤੇ, ਪ੍ਰਸਾਦੇ ਦੋ ਸੋਡੇ ਪਏ ਨੇ, ਦੋ ਮੇਰੇ ਪਏ ਨੇ, ਪੀੜ੍ਹੀ ਤੇ ਬੈਠ ਕੇ ਖਾਓ। ਹੁਣ ਬੜੀ ਨਿਹਚਾ ਨਾਲ ਉਹ ਉਹਦੀ ਸੇਵਾ ਕਰਦਾ ਹੈ। ਤਾਂ ਫਿਰ ਭਾਈ ਨਾਰਾਇਣ ਨੇ ਸੋਚਿਆ ਵੀ ਹੁਣ ਤਾਂ ਇਹ ਨਿਹਚਾ ਪੂਰੀ ਕਰਨੀ ਪਊ। ਤਾਂ ਭਾਈ ਫਿਰ ਉੱਥੇ ਰੱਬ ਨੂੰ ਪ੍ਰਗਟ ਹੋਣਾ ਪਿਆ। ਉੱਥੇ ਭਾਈ ਨਾਰਾਇਣ ਫਿਰ ਜਦੋਂ ਪ੍ਰਗਟ ਹੋਇਆ, ਕਹਿੰਦਾ, ਪੀੜ੍ਹੀ ਤੇ ਬੈਠ, ਆਹ ਦੋ ਪ੍ਰਸਾਦੇ ਤੇਰੇ ਨੇ, ਆਹ ਦੋ ਮੇਰੇ ਨੇ। ਉੱਥੇ ਜੀ ਫਿਰ ਉਹ ਖੁਸ਼ ਹੋ ਕੇ ਪ੍ਰਸਾਦੇ ਉਹਨੇ ਦੋ ਖਾਧੇ, ਧੰਨੇ ਭਗਤ ਨੇ ਵੀ ਖਾ ਲਏ। ਨਾਰਾਇਣ ਕਹਿਣ ਲੱਗਿਆ, ਭਗਵਾਨ, ਹੁਣ ਮੈਂ ਤੇਰੇ ਨਾਲ ਹੱਥ ਵੀ ਵਟਾਇਆ ਕਰੂੰਗਾ, ਆਹ ਤੇਰੀਆਂ ਗਊਆਂ ਚਾਰਿਆ ਕਰੂੰ। ਕਹਿੰਦਾ ਮੈਂ, ਕਹਿੰਦਾ ਵੀ ਚੰਗਾ ਠਾਕਰਾ, ਗਊਆਂ ਚਾਰਿਆ ਕਰ ਮੇਰੀਆਂ। ਉਹ ਗਊਆਂ ਚਾਰਨ ਲੱਗ ਗਿਆ। ਇੱਕ ਦਿਨ ਕੀ ਹੋਇਆ, ਧੰਨੇ ਭਗਤ ਨੇ ਸੋਚਿਆ ਵੀ ਇਹ ਦੋ ਹੀ ਪ੍ਰਸਾਦੇ ਖਾਂਦਾ ਹੈ, ਹੋ ਸਕਦਾ ਪੰਡਤ ਨੂੰ ਪੁੱਛੀਏ, ਕਿਤੇ ਉੱਥੇ ਭੋਜਨ ਜ਼ਿਆਦੇ ਨਾ ਖਾਂਦਾ ਹੋਵੇ, ਮੇਰੇ ਕੋਲੇ ਭੁੱਖਾ ਨਾ ਰਹਿੰਦਾ ਹੋਵੇ। ਇੱਕ ਦਿਨ ਪੰਡਤ ਕੋਲੇ ਚਲਿਆ ਗਿਆ। ਪੰਡਤ ਜੀ, ਮੈਨੂੰ ਇਹ ਦੱਸੋ ਵੀ ਆਪਣੇ ਠਾਕਰ ਜੀ ਭੋਜਨ ਕਿੰਨਾ ਛਕਦੇ ਨੇ, ਮੇਰੇ ਕੋਲ ਤਾਂ ਦੋ ਹੀ ਪ੍ਰਸਾਦੇ ਖਾਂਦਾ ਹੈ। ਉਹ ਕਹਿੰਦਾ, ਧੰਨਿਆ, ਇਹ ਪ੍ਰਸਾਦੇ ਨਹੀਂ ਖਾਂਦੇ ਹੁੰਦੇ, ਇਹ ਤਾਂ ਇੱਕ ਭੋਗ ਦੇ ਭੁੱਖੇ ਹੁੰਦੇ ਨੇ। ਨਾ ਜੀ ਨਾ, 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 ਦੋ ਪ੍ਰਸਾਦੇ ਛਕਦਾ ਹੈ, ਮੈਂ ਤਾਂ ਇਹ ਪੁੱਛਦਾ ਵੀ ਕਈ ਕਿਰਾ ਜ਼ਿਆਦੇ ਨਾ ਖਾਂਦਾ ਹੋਵੇ। ਕਹਿੰਦਾ ਜੀ ਉਹ ਨਹੀਂ ਖਾਂਦੇ। ਕਹਿੰਦਾ ਉਹ ਖਾਂਦਾ ਹੈ, ਤੂੰ ਮੰਨਦਾ ਨਹੀਂ ਪੰਡਿਤ ਜੀ, ਉਹ ਮੇਰੇ ਤਾਂ ਕਹਿੰਦਾ ਐਸੇ ਐਸੇ ਕੰਮ ਕਰਦਾ ਹੈ, ਮੇਰੀ ਤਾਂ ਗਊਆਂ ਵੀ ਚਾਰਦਾ ਹੈ। ਕਹਿੰਦਾ ਧੰਨਿਆ, ਇਹ ਤਾਂ ਹੋ ਨਹੀਂ ਸਕਦੀ ਗੱਲ। ਕਹਿੰਦਾ ਹੋ ਕਿਉਂ ਨਹੀਂ ਸਕਦੀ, ਚੱਲ ਮੈਂ ਤੈਨੂੰ ਅੱਖੀਂ ਦਿਖਾ ਦਿੰਦਾ ਫਿਰ। ਪੰਡਤ ਨੇ ਸੋਚਿਆ ਵੀ ਦੇਖੋ, ਇਹ ਕਹਿੰਦਾ ਚੱਲ। ਕਹਿੰਦਾ ਉਹ ਪੰਡਤ ਨੂੰ ਧੰਨਾ ਭਗਤ ਬਾਹਰ ਲੈ ਗਿਆ, ਤਾਂ ਹੁਣ ਗਾਹਾਂ ਭਗਵਾਨ ਗਊਆਂ ਚਾਰਦਾ ਹੈ, ਬੰਸਰੀ ਵਜਾਉਂਦਾ ਹੈ, ਨਾਚ ਕਰਦਾ ਹੈ। ਕਹਿੰਦਾ ਪੰਡਤ ਜੀ, ਹੋ ਦੇਖੋ, ਕਹਿੰਦਾ ਠਾਕਰ ਗਊਆਂ ਚਾਰਦਾ ਹੈ। ਹੁਣ ਗਊਆਂ ਦਿਸ ਰਹੀਆਂ ਨੇ ਪੰਡਤ ਨੂੰ, ਉਹ ਨਹੀਂ ਦਿਸ ਰਿਹਾ। ਕਹਿੰਦਾ ਨਹੀਂ ਧੰਨਿਆ, ਮੈਨੂੰ ਤਾਂ ਗਊਆਂ ਦੀਂਹਦੀਆਂ ਨੇ ਇੱਥੇ, ਮੈਨੂੰ ਕੁਛ ਹੋਰ ਤਾਂ ਦਿਸ ਨਹੀਂ ਰਿਹਾ। ਕਹਿੰਦਾ ਭਗਵਾਨ ਤੈਨੂੰ ਦਿਸਦਾ ਨਹੀਂ? ਉਹ ਦੇਖੋ, ਕਹਿੰਦਾ ਨਾਚ ਕਰਦਾ ਹੈ, ਗਊਆਂ ਚਾਰਦਾ ਹੈ, ਬੰਸਰੀ ਵਜਾਉਂਦਾ ਹੈ। ਕਹਿੰਦਾ ਵੀ ਮੈਨੂੰ ਤਾਂ ਨਹੀਂ ਦਿਸ ਰਿਹਾ। ਉਹ ਕਹਿੰਦਾ ਠਾਕਰਾ, ਇਹ ਪੰਡਤ ਜੀਆਂ ਨੂੰ ਦਰਸ਼ਨ ਦੇ।
ਇਹ ਤਾਂ ਨਾਰਾਜ਼ ਬੈਠੇ ਨੇ, ਫਿਰ ਨਹੀਂ ਦਰਸ਼ਨ ਦੇ। ਉਹ ਭਾਈ ਜਦੋਂ ਉਹਨੇ ਕਿਹਾ ਵੀ ਹੁਣ ਇਹ ਮੰਨ ਨਹੀਂ ਰਿਹਾ, ਕਹਿੰਦਾ ਮਹਾਰਾਜ ਮੈਨੂੰ ਤਾਂ ਫੇਰ ਇਸ ਗੱਲ ਦਾ ਯਕੀਨ ਹੋਊ ਤੁਹਾਡੇ ਤੇ ਵੀ ਹਾਂ, ਇਹ ਨਾ ਪੰਡਤ ਮੰਨ ਰਿਹਾ ਯਕੀਨ, ਇਹਨੂੰ ਦਰਸ਼ਨ ਦੇ, ਇਹ ਤਾਂ ਕਹਿੰਦਾ ਮੈਨੂੰ ਦਿਸ ਨਹੀਂ ਰਿਹਾ। ਫੇਰ ਭਾਈ ਉੱਥੇ ਭਗਵਾਨ ਨੂੰ ਉੱਥੇ ਭਾਈ ਦਰਸ਼ਨ ਦੇਣੇ ਪਏ, ਉਹਦੇ ਮੂਹਰੇ ਹਾਜ਼ਰ ਹੋ ਗਿਆ। ਭੱਜ ਕੇ ਭਾਈ ਧੰਨੇ ਭਗਤ ਦੇ ਪੰਡਤ ਪੈਰੀਂ ਪੈ ਗਿਆ। ਹਾ ਹਾ ਹਾ, ਭਗਤਾ ਤੇਰੀ ਨਿਹਚਾ ਮੇਰੇ ਨਾਲੋਂ ਵੱਡੀ ਹੈ। ਕਹਿੰਦਾ ਮੈਂ ਤਾਂ ਸੱਚ ਨਹੀਂ ਤੀ ਮੰਨਦਾ, ਭਗਵਾਨ ਤਾਂ ਬੰਸਰੀ ਵਜਾਉਂਦਾ, ਗਊਆਂ ਚਾਰਦਾ ਹੈ। ਕਹਿੰਦਾ ਬਈ ਮੈਨੂੰ ਪਤਾ ਲੱਗ ਗਿਆ ਬਈ ਤੇਰੀ ਜਿਹੜੀ ਕਹਿੰਦਾ ਨਿਹਚਾ ਹੈ ਨਾ, ਇਹ ਤੇਰੀ ਨਿਹਚਾ ਮੇਰੇ ਨਾਲੋਂ ਵੀ ਵੱਡੀ ਹੈ। ਵੀ ਭਰਾਵੋ, ਗੱਲ ਇਹ ਆ ਵੀ ਕੋਈ ਵੀ ਕੰਮ ਕਰੋ, ਨਿਹਚਾ ਨਾਲ ਕਰੋ, ਕਿਸੇ ਦਾ ਮਾੜਾ ਨਾ ਕਰੋ ਢਿੱਡੋਂ, ਕਿਸੇ ਦੀ ਮਾੜੀ ਸੋਚ ਨਾ ਕਰੋ, ਕਿਸੇ ਦਾ ਮਾੜਾ ਬਿਲਕੁਲ ਕਦੇ ਵੀ ਨਾ ਕਰੋ। ਅਗਰ ਅਕਾਲ ਪੁਰਖ ਨੂੰ ਮਤਲਬ ਐਦੂੰ ਕੋਈ ਵੱਡਾ ਹੋ ਨਹੀਂ ਸਕਦਾ, ਰੱਬ ਉਹਦੀਆਂ ਸਾਰੀਆਂ ਗੱਲਾਂ ਸੰਪੂਰਨ ਕਰੂਗਾ ਹੀ ਕਰੂ। ਜਿਹੜੇ ਬੰਦੇ ਦੇ ਮਨ ਦੇ ਵਿੱਚ ਇਹ ਚੀਜ਼ ਆ ਵੀ ਆਪਾਂ ਨਾ ਕਿਸੇ ਦਾ ਮਾੜਾ ਕਰਨਾ, ਨਾ ਆਪਾਂ ਮਾੜਾ ਸੋਚਣਾ, ਨਾ ਮਾੜਾ ਬੋਲਣਾ। ਭਰਾਵੋ, ਕਦੇ ਵੀ ਤੁਸੀਂ ਇਹ ਕੰਮ ਕਰੋ, ਅੱਛਾ ਹੀ ਕਰਦੇ ਰਹੋ। ਬਾਕੀ ਹੁਣ ਦੂਜੀ ਬੇਨਤੀ ਹੈ ਭਰਾਵੋ ਵੀ ਜੇ ਵੀ ਕਿਸੇ ਨੂੰ ਕੋਈ ਮੇਰੀ ਗੱਲ ਆਊਟਸਾਈਡ ਮੂੰਹ ਚੋਂ ਨਿਕਲੀ ਹੋਵੇ, ਕਿਸੇ ਨੂੰ ਨਾ ਚੰਗੀ ਲੱਗੀ ਹੋਵੇ, ਮੈਂ ਹੱਥ ਬੰਨ੍ਹ ਕੇ ਸਮਾਂ ਮੰਗਦਾ, ਮੈਂ ਬੇਨਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।